ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, ਹਰ ਇੱਕ ਵੀਡੀਓ 'ਚ ਕਹਿਣਾ ਪੈਂਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਇਹ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ, ਉਸ ਲਿੰਕ ਨੂੰ ਕਲਿੱਕ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਬੜੀ ਮਿਹਰਬਾਨੀ ਹੋਏਗੀ ਜੀ। ਚਲੋ ਆਪਾਂ ਕਰਦੇ ਹਾਂ ਅੱਜ ਵੀਡੀਓ ਸ਼ੁਰੂ ਜੀ।
ਅੱਗੇ ਕੱਲੀ ਹਿਮਾਨੀ ਸਟਾਰਟ ਕਰ ਦਿੰਦੀ ਸੀ ਵਲੌਗ, ਅੱਜ ਅਸੀਂ ਦੋਨੋਂ ਵੀ ਨਾਲ ਹੈ, ਹਨਾ?
ਅੱਗੇ ਹਿਮਾਨੀ ਨਹੀਂ ਸੀ ਇਕੱਲੀ ਵਲੌਗ ਸਟਾਰਟ ਕਰਦੀ ਹੁੰਦੀ, ਉਹ ਕਿਸੇ ਦੇ ਨਾਲ ਕਰਦੀ ਹੁੰਦੀ ਸੀ। ਪੂਰੀ ਗੱਲ ਦੱਸੀ ਦੀ ਹੁੰਦੀ ਹੈ, ਠੀਕ ਹੈ ਕਿ ਨਹੀਂ? ਪਹਿਲੇ ਬੁੱਲੇ ਦੇ ਵਿੱਚ ਹੀ ਉਹਨੂੰ ਟੌਂਟ ਮਾਰ ਦਿੱਤਾ ਜੀ। ਇਹ ਸਟਾਰਟ ਕਰਦੀ ਹੁੰਦੀ ਹਿਮਾਨੀ ਨਹੀਂ, ਹਿਮਾਨੀ ਦੇ ਨਾਲ ਹਿਮਾਨੀ ਦਾ ਉਹ ਵੀ ਕਰਦਾ ਹੁੰਦਾ ਸੀ। ਪੂਰੀ ਗੱਲ ਦੱਸਿਆ ਕਰੋ।
ਆਪਾਂ ਚੱਲੇ ਆ ਘੁੰਮਣ ਤੇ ਸਾਨੂੰ ਨਹੀਂ ਪਤਾ ਕਿੱਥੇ ਘੁੰਮਣਾ, ਬਟ ਅਸੀਂ ਗੋਲ ਗੋਲ ਘੁੰਮਣਾ ਹੁਣ। ਤੇ ਅਸੀਂ ਸੋਚਦੇ ਪਹਿਲਾਂ ਪੱਖੇ ਨਾਲ ਘੁੰਮ ਲਈਏ, ਪਰ ਮੈਂ ਕਿਹਾ ਪੱਖੇ ਠੰਡ ਬਹੁਤ ਲੱਗਣੀ ਹੈ।
ਠੰਡ ਲੱਗੂਗੀ।
ਠੰਡ ਲੱਗਣੀ ਹੈ ਨਾ, ਤੇ ਅਸੀਂ ਕਿਹਾ
ਆ ਲੈ, ਇਹਦੀ ਸੁਣ ਲਓ, ਪਹਿਲੀ ਗੱਲ 'ਚ ਹੀ ਚਵਲ ਮਾਰ ਗਿਆ ਜੇ। ਇਹ ਗੋਲ ਗੋਲ ਘੁੰਮਣਾ ਹੈ ਤੇ ਪੱਖੇ ਨਾਲ ਘੁੰਮਣ ਦੀ ਸਲਾਹ ਹੈ। ਘੁੰਮ ਲੇਗਾ ਪੱਖੇ ਨਾਲ? ਨਾ ਘੁੰਮ ਲੇਗਾ? ਪਤਾ ਕੀ ਏ, ਵਲੌਗ ਬਣਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ। ਆ ਵਿੱਚ ਜਿਹੜੇ ਤੁਸੀਂ ਲੱਛਣ ਕਰਦੇ ਹੋ ਨਾ ਤੇ ਗੱਲਾਂ ਕਰਦੇ ਹੋ, ਇਹਨਾਂ ਤੁਹਾਨੂੰ ਕੋਈ ਵੀ ਸਿਰ ਪੈਰ ਦਾ, ਇਹਨਾਂ ਦਾ ਕਿਸੇ ਚੀਜ਼ ਦਾ ਤੁਹਾਨੂੰ ਪਤਾ ਨਹੀਂ ਹੈਗਾ ਹੈ। ਇਸੇ ਕਰਕੇ ਤੁਹਾਡਾ ਫੁੱਦੂ ਖਿੱਚਦੇ ਨੇ ਲੋਕੀ।
ਅਸੀਂ ਚੱਲੇ ਆ ਸ਼ਾਇਦ ਕੰਪਨੀ ਬਾਗ।
ਹਾਂ।
ਸ਼ਾਇਦ।
ਸ਼ਾਇਦ। ਕੰਪਨੀ ਬਾਗ ਪੱਕਾ।
ਨਹੀਂ ਨਹੀਂ, ਸ਼ਾਇਦ ਕਪੂਰ ਨਹੀਂ ਚੱਲਾ ਸਕਦਾ।
ਨਹੀਂ, ਕੰਪਨੀ ਬਾਗ ਪੱਕਾ, ਉਸ ਤੋਂ ਬਾਅਦ ਸ਼ਾਇਦ ਪਤਾ ਨਹੀਂ ਕਿੱਥੇ, ਉਸ ਤੋਂ ਬਾਅਦ ਜਿੱਥੇ ਵੀ ਪਲਾਨ ਬਣ ਗਿਆ।
ਉਹ ਮੌਕੇ
ਹਿਮਾਨੀ ਕਹਿੰਦੀ ਏ ਸ਼ਾਇਦ ਅਸੀਂ ਇੱਥੇ ਘੁੰਮਣ ਜਾਵਾਂਗੇ, ਸ਼ਾਇਦ ਇੱਥੇ। ਪਤਾ ਇਹਨੂੰ ਵੀ ਕੋਈ ਨੀ ਗਾ, ਕਿਉਂਕਿ ਪਤਾ ਤਾਂ ਨਹੀਂ ਇਹਨੂੰ ਹੈਗਾ, ਇਹਨੂੰ ਆਹ ਜਿਹੜੇ ਦੋ ਜਣੇ ਆਏ ਨਾ ਨਮੂਨੇ, ਇਹਨਾਂ ਤੇ ਵੀ ਵਿਸ਼ਵਾਸ ਕੋਈ ਨਹੀਂ ਹੈਗਾ ਵੀ ਇਹ ਕਿੱਧਰ ਨੂੰ ਹੀ ਦੱਬ ਕੇ ਲੈ ਜਾਣ, ਕਿਉਂਕਿ ਸਾਰਾ ਵਿਊਆਂ ਦਾ ਚੱਕਰ ਏ ਤੇ ਵਿਊਆਂ ਕਰਕੇ ਉਹ ਆਏ ਨੇ, ਹੋਰ ਤੇ ਕੋਈ ਗੱਲ ਹੀ ਕੋਈ ਨਹੀਂ ਹੈਗੀ। ਤੇ ਇਹ ਗੱਲ ਹੈ ਵੀ ਸੱਚ ਏ, ਜੇ ਐਡੀ ਇਹ ਹਿਮਾਨੀ ਦੇ ਪਿਆਰੇ ਨੇ ਤੇ 2-3 ਮਹੀਨੇ ਬਾਅਦ ਹੀ ਇਹਨਾਂ ਨੂੰ ਚੇਤਾ ਆਉਣਾ ਸੀ, ਕਿਉਂਕਿ ਉਹ ਇਹਨਾਂ ਦੇ ਹੁਣ ਵਿਊਜ਼ ਡਿੱਗਣ ਲੱਗ ਗਏ ਸਨ, ਸਮਝੋ ਤੁਸੀਂ। ਹੋਰ ਚੰਡੀਗੜ੍ਹ ਤੋਂ ਛੱਡ ਕੇ ਪੈ ਜਾਓ, ਇੱਕ ਪੰਜਾਬ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੇ ਆਉਣਾ ਸੌਖੀ ਗੱਲ ਏ? ਵਾਹ ਤੁਹਾਡੇ।
ਤੇ ਇੱਕ ਵਾਰੀ ਮੈਨੂੰ ਚੈੱਕ ਕਰ ਲਓ, ਮੈਂ ਪੂਰੀ
ਬੀਬਾ, ਤੈਨੂੰ ਅਸੀਂ ਕੀ ਚੈੱਕ ਕਰਨਾ ਹੈ? ਚੈੱਕ ਕਰਨ ਵਾਲਿਆਂ ਕਰ ਲਿਆ ਅਗਲਿਆਂ ਨੇ। 4-5 ਮਹੀਨੇ ਅਗਲਾ ਚੈੱਕ ਕਰਦਾ ਰਿਹਾ, ਹੋਰ ਇਹ ਤੋਂ ਵੱਧ ਅਗਲਾ ਕੀ ਚੈੱਕ ਕਰੇ? ਅਸੀਂ ਥੋੜ੍ਹਾ ਚੈੱਕ ਕਰ ਸਕਨੇ ਆਂ।
ਤੁਸੀਂ ਕੀ ਕਰਨ ਆਉਂਦੇ?
ਉਹ ਦੱਸੂਗਾ।
ਚਲੋ ਚਲੋ, ਆਪਾਂ ਕਰਨਾ ਵੀ ਕੀ ਹੈ ਜਾਣ ਕੇ।
ਸਹੀ ਗੱਲ।
ਆ ਕਰਨ ਵਿਚਾਰਾ ਕੀ ਆਉਂਦਾ ਸੀ? ਕੁਛ ਵੀ ਨਹੀਂ ਸੀ ਕਰਨ ਆਉਣਾ। ਨਾਲੇ ਤੂੰ ਜਾਣ ਕੇ ਕੀ ਕਰਨਾ ਹੈ? ਆ ਜਿਹਨੇ ਜਾਣ ਕੇ ਜਾਣ ਲਿਆ ਸੀ, ਆ ਵੇਖ ਲਾ ਤੇਰੇ ਨਾਲ ਹੀ ਏ, ਕੀ ਬਣਿਆ ਹੁਣ? ਅਗਲੇ ਸੰਤਰਿਆਂ ਤੇ ਫਰੂਟ ਤੇ ਰੋਟੀਆਂ ਪਿੱਛੇ ਲੜ ਕੇ ਤੇ ਉਹ ਆ ਗਈ ਆ ਨਾ, ਬਹਾਨਾ ਰੋਟੀਆਂ ਦਾ ਤੇ ਫਰੂਟ ਦਾ ਲੱਗ ਗਿਆ। ਤੇ ਗੱਲ ਸਿਰਫ ਸਾਰੀ ਸ਼ੱਕ ਦੀ ਸੀ, ਸ਼ੱਕ, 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 ਕਿਉਂਕਿ ਇੱਕ ਦੂਜੇ ਬਾਰੇ ਪੂਰਾ ਐਨ ਜਾਣਨ ਲੱਗ ਗਏ ਸਨ ਨਾ। ਚੰਗਾ ਕੀਤਾ ਈ ਆਖ ਦਿੱਤੇ ਵੀ ਆਪਾਂ ਜਾਣ ਕੇ ਕੀ ਕਰਨਾ ਹੈ, ਬਚ ਗਈ ਹੈ।
ਠੀਕ ਹੈ।
ਚਲੋ। ਇਹ ਵਿਚਾਰਾ ਏਦਾਂ ਈ।
ਇੱਕ ਗੱਲ ਤੁਸੀਂ ਨੋਟ ਪਤਾ ਨਹੀਂ ਕੀਤੀ ਕਿ ਨਹੀਂ ਕੀਤੀ, ਜਿੰਨੇ ਵੀ ਆ ਚਵਲ ਵਲੋਗਰ ਨੇ, ਇਹੋ ਜਿਹੀਆਂ ਚਵਲਾਂ ਮਾਰਦੇ ਨੇ, ਜਿਵੇਂ ਇਹ ਮਾਰਦੇ ਨੇ, ਜਿਵੇਂ ਸਨੇਹਾ ਹੋ ਗਈ, ਐਂਜਲ, ਸ਼ਿਵਮ, ਹੋਰ ਹਜ਼ਾਰਾਂ, ਇਹ ਹਰ ਇੱਕ ਗੱਲ ਤੇ ਦੰਦ ਬੜੇ ਕੱਢਦੇ ਨੇ। ਹਰ ਇੱਕ ਗੱਲ ਤੇ ਦੰਦ, ਜੇ ਉਹ ਦੂਜਾ ਨਾਲ ਦਾ ਗੱਲ ਕਰੇਗਾ, ਇਹ ਤੁਸੀਂ ਨੋਟ ਕੀਤਾ ਹੋਏਗਾ, ਇਹ ਸਭ ਨਕਲੀ ਹਾਸੇ ਨੇ, ਕਿਉਂਕਿ ਹੋਰ ਕੋਈ ਗੱਲਬਾਤ ਤੇ ਆਉਂਦੀ ਕੋਈ ਨਹੀਂ। ਯਾਰ, ਕਿੰਨੀਆਂ ਕੁ ਗੱਲਾਂ ਕਰਨਾ, ਆਖਰਕਾਰ ਗੱਲਾਂ ਨੇ ਮੁੱਕਣਾ ਤੇ ਹੈ ਹੀ ਏ, ਫਿਰ ਦੰਦ ਹੀ ਕੱਢੀ ਜਾਣੇ ਨੇ।
ਕਿਵੇਂ ਦਾ ਲੱਗਦਾ ਪਿਆ ਫਿਰ?
ਸਾਨੂੰ ਬਹੁਤ ਵਧੀਆ ਲੱਗਦਾ ਪਿਆ ਇੰਨੇ ਟਾਈਮ ਬਾਅਦ ਤੇਰੇ ਨਾਲ ਘੁੰਮ ਕੇ।
ਗੋਲ ਗੱਪੇ ਤੇ ਨਹੀਂ ਖਾਣੇ?
ਫੀਲਿੰਗ ਆ ਰਹੀ ਹੈ, ਮਤਲਬ ਅੰਮ੍ਰਿਤਸਰ ਅਸੀਂ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਆਂ ਤੇ ਇਕੱਲੇ ਘੁੰਮਦੇ ਆਂ, ਇਸ ਵਾਰੀ ਤੇਰੇ ਨਾਲ ਘੁੰਮ ਕੇ ਹੋਰ ਵਧੀਆ ਲੱਗਦਾ ਪਿਆ, ਹਨਾ?
ਉਹਨਾਂ ਨੂੰ ਤੇ ਵਧੀਆ ਲੱਗਣਾ ਹੀ ਏ, ਉਹਨਾਂ ਦੇ ਵਿਊ ਵਧਣੇ ਨੇ ਹੁਣ, ਠੀਕ ਹੈ ਕਿ ਨਹੀਂ? ਤੈਨੂੰ ਇਹ ਕਿ ਵੀ ਤੈਨੂੰ ਵੀ ਪੁੱਛਾਂ, ਤੈਨੂੰ ਕਿਵੇਂ ਦਾ ਲੱਗਦਾ ਪਿਆ? 5-6 ਮਹੀਨੇ ਹੋ ਗਏ ਨੇ, ਤੁਸੀਂ ਇਹ ਕਦੀ ਆਏ ਕੋਈ ਨਹੀਂ ਹੈਗੇ ਤੇ ਹੁਣ ਹੀ ਤੁਹਾਨੂੰ ਚੇਤਾ ਆਇਆ ਸੀ ਅੰਮ੍ਰਿਤਸਰ ਦਾ, ਕਿਉਂਕਿ ਹੁਣ HIMANI ਹੈ ਨਾ, ਤੇ ਕੋਈ ਵਿਊ ਵੀ ਡਿੱਗਣ ਲੱਗ ਗਏ ਨੇ, ਤਾਂ ਕਰਕੇ।
ਫੀਲਿੰਗ ਆ ਰਹੀ ਹੈ, ਬਹੁਤ ਵਧੀਆ ਆ ਰਹੀ ਹੈ, ਬਹੁਤ ਵਧੀਆ ਆ ਰਹੀ ਹੈ, ਮੈਂ ਐਕਸਪਲੇਨ ਨਹੀਂ ਕਰ ਸਕਦੀ, ਬਸ ਤੁਸੀਂ ਆਪ ਹੀ ਸਮਝ ਜਾਓ।
ਫੀਲਿੰਗ ਆਂਦੀ ਬਹੁਤ ਵਧੀਆ ਆ ਰਹੀ ਏ, ਤੁਸੀਂ ਆਪ ਹੀ ਸਮਝ ਜਾਓ, ਠੀਕ ਹੈ ਨਾ? ਉਹ ਵਿਚਾਰੇ MAYANK ਦੀ ਯਾਦ ਆਉਂਦੀ ਏ, ਉਹ ਹੁਣ ਇਹਨੂੰ ਸਮਝਦੇ ਹੋ ਕਿ ਨਹੀਂ, ਜਾਣਦਾ ਨੀ ਗਾ। ਜਿਹੜਾ ਆਪਾਂ ਪੰਜਾਬੀ ਦਾ ਮੁਹਾਵਰਾ, ਬੋਲਣਾ ਕਾਹਨੂੰ ਬੋਲਣਾ ਚੱਲ, ਠੀਕ, ਉਹ ਇਹਨੂੰ ਜਾਣਦਾ ਨੀ ਗਾ। ਫਿਰ ਵਿਚਾਰੀ ਨੇ ਇਸ ਤਰ੍ਹਾਂ ਕਰਨਾ ਹੀ, ਪਰ ਇਹ ਇਸ਼ਾਰੇ ਸਾਰੇ MAYANK ਵੱਲ ਹੀ ਨੇ।
ਮੇਰੇ ਭੈਣ ਭਰਾ ਆਏ ਨੇ ਮੇਰੇ ਕੋਲ ਤੇ ਮੈਂ ਆਪਣੇ ਭੈਣ ਭਰਾ ਨਾਲ ਘੁੰਮਦੀ ਪਈ ਆ। ਮੇਰੇ ਭੈਣ ਭਰਾ ਜਿੱਦਾਂ ਮੈਨੂੰ ਪਿਆਰ ਕਰਦੇ ਆ, ਧਿਆਨ ਰੱਖਦੇ ਆ, ਬਹੁਤ ਵਧੀਆ ਲੱਗਾ ਮੈਨੂੰ।
ਇਹੋ ਜਿਹੇ ਭੈਣ ਭਰਾਵਾਂ ਤੋਂ ਤਾਂ ਰੱਬ 100 ਕੋਹ ਦੂਰ ਹੀ ਰੱਖੇ, ਤੇ ਤੈਨੂੰ ਵੀ ਛੇਤੀ ਪਤਾ ਲੱਗ ਜਾਏਗਾ। ਤੇ ਖਿਆਲ ਤੇਰਾ ਰੱਖਣ ਨੂੰ ਚੰਗਾ, ਤੇਰੇ ਡਾਇਪਰ, ਚੱਲ ਸੌਰੀ, ਮੂੰਹ ਚੋਂ ਨਿਕਲ ਚੱਲਿਆ ਸੀ ਕੁਛ ਹੋਰ।
ਲੋਕ ਬਹੁਤ ਕੁਝ ਸੋਚਦੇ ਹੁੰਦੇ ਆ, ਲੋਕਾਂ ਨੇ ਬੜਾ ਕੁਝ ਸੋਚਣਾ ਹੈ ਵੀ ਇਹ ਕਿਸੇ ਰੀਜ਼ਨ ਕਰਕੇ ਮਿਲੇ ਆ, ਫਲਾਨਾ ਧਿਮਕੜਾ, ਵਿਊਜ਼ ਐਂਡ ਆਲ, ਮੈਂ ਬੋਲ ਹੀ ਦਿੰਦੀ ਆ।
ਰਾਈਟ।
ਪਰ
ਆ ਗਈ ਆ ਫੇਰ ਉਹ ਕੱਲ੍ਹ ਵਾਲੀ ਹੋਈ ਗੱਲ, ਲੋਕ ਇੰਜ ਆਂਦੇ ਨੇ, ਲੋਕ ਉਸ ਤਰ੍ਹਾਂ ਆਂਦੇ ਨੇ, ਇੰਨੀ ਸਾਰਾ ਕਲੇਸ਼ ਪਾਇਆ ਜੇ। ਲੋ ਜਿਵੇਂ ਉਹ ਖਬਰਾਂ ਵਾਲੇ ਨਹੀਂ ਆਂਦੇ, ਸੂਤਰ ਸੂਤਰ ਦੱਸਦੇ ਪਏ ਨੇ, ਸੂਤਰ ਦੱਸਦੇ ਪਏ ਨੇ, ਉਵੇਂ ਇਹ ਲੋਕ ਆਖੀ ਜਾਣ, ਲੋਕ ਤੇ ਆਂਦੇ ਹੀ ਨੇ, ਕਿਹੜੇ ਆਂਦੇ ਨੇ ਕੋਈ ਕਿਸੇ ਨੂੰ ਪਤਾ ਕੋਈ ਨੀ ਗਾ। ਇਸੇ ਕਰਕੇ ਇਹਨਾਂ ਦੀ MAYANK ਦੀ ਤੇ HIMANI ਦੀ ਟੁੱਟੀ ਜੇ ਵੀ ਲੋਕ ਫਲਾਣਾ ਆਂਦੇ ਹਨ, ਲੋਕ ਤੇਰੇ ਬਾਰੇ ਇੰਜ ਆਂਦੇ ਹਨ। ਉਹ ਲੋਕਾਂ ਸ਼ੱਕ ਕਰਦੇ ਕਰਦੇ ਸ਼ੱਕ ਵੱਧਦਾ ਵੱਧਦਾ ਤੇ ਇੱਥੋਂ ਤੱਕ ਪਹੁੰਚ ਗਿਆ ਕੰਮ। ਇਹ ਹੀ ਚੱਕਰ ਜੇ, ਇਹ ਹੀ ਦਿਮਾਗ 'ਚ ਕੀੜਾ ਬਣਦੀ ਜੇ ਲੋਕਾਂ ਦਾ ਵੀ ਲੋਕ ਇੰਜ ਆਂਦੇ, ਲੋਕ ਇੰਜ ਆਂਦੇ, ਆਂਦਾ ਸਾਲਾ ਕੋਈ ਵੀ ਨਹੀਂ ਹੈਗਾ।
ਐਕਚੁਅਲੀ ਜਿੰਨਾ ਵਿੱਚ ਪਿਆਰ ਹੋਵੇ,
ਹਾਂ, ਉਹ ਫਿਰ ਮਿਲਦੇ ਹੀ ਹੁੰਦੇ ਆ।
ਬਿਲਕੁਲ, ਉਹ ਮਿਲਦੇ ਹੀ ਹੁੰਦੇ ਆ। ਬਾਕੀ ਅਸੀਂ ਹਰ ਇੱਕ ਚੀਜ਼ ਐਕਸਪਲੇਨ ਨਹੀਂ ਕਰ ਸਕਦੇ, ਇਸ ਕਰਕੇ you can ਜੱਜ।
ਯੈਸ, ਜੋ
ਇਸ਼ਾਰਾ ਸਿੱਧਾ MAYANK ਨੂੰ ਹੈ ਵੀ ਜਿਨ੍ਹਾਂ ਵਿੱਚ ਪਿਆਰ ਹੋਵੇ ਮਿਲਦੇ ਹੁੰਦੇ ਨੇ। MAYANK ਮਿਲਦਾ ਕਾਹਤੋਂ ਨਹੀਂ ਯਾਰ ਅਗਲੀ ਨੂੰ? ਭੈਣ ਚੋ ਤੂੰ ਉੱਥੇ 5 ਮਹੀਨੇ 4 ਦਿਨ ਰਾਤ ਹੈ ਤੇ ਹੁਣ ਤੂੰ ਇੱਕੋ ਸ਼ਹਿਰ 'ਚ ਰਹਿ ਕੇ ਤੇ ਮਿਲ ਨਹੀਂ ਡਏ ਹੈਗੇ। ਜੇ ਭਰਾਵਾ ਤੂੰ ਨਹੀਂ ਮਿਲਣਾ, ਨਾ ਮਿਲ, ਕੋਈ ਗੱਲ ਨਹੀਂ, ਪਰ ਅਗਲੇ ਨੂੰ ਛੁੱਟੀ ਤੇ ਦੇ, ਨਹੀਂ ਤੇ ਫਿਰ ਜਿਹੜਾ ਪਿਆਰ ਕਰਦਾ ਮਿਲ ਹੀ ਲਏਗਾ। ਅੱਜ ਕੱਲ੍ਹ ਪਿਆਰ ਕਿਹੜਾ ਤੂੰ ਇਕੱਲਾ ਕਰਨਾ ਹੈ, ਦੁਨੀਆ ਬਥੇਰਾ ਕਰਦੀ ਹੈ ਪਿਆਰ।
ਰਿਪੋਰਟਾਂ ਜਿਹੜੀਆਂ ਵੱਜੀਆਂ, ਉਹਦੇ ਤੇ ਪੈਸਾ ਲੱਗਾ, ਠੀਕ ਹੈ? ਮੈਂ ਪਾਗਲ ਨਹੀਂ ਆ, ਮੈਂ ਆਪਣੀ ਅੱਖੀ ਵੇਖਿਆ ਸਭ ਕੁਝ। ਜਿਹੜੇ ਵੀ ਮੈਨੂੰ ਮੈਸੇਜਸ ਆਏ ਨੇ, ਜਿਹੜੇ ਵੀ ਪੈਨਲਸ ਮੈਂ ਚੈੱਕ ਕੀਤਾ ਹੈ ਜਾਂ ਮੈਂ ਚੈੱਕ ਕਰਵਾਇਆ ਹੈ, ਮੈਂ ਆਪਣੀ ਅੱਖੀ ਦੇਖਿਆ ਸਭ ਕੁਝ। 3 ਕਰੋੜ ਰਿਪੋਰਟ ਵੱਜੀ ਹੈ, ਕਿੱਥੋਂ ਕਿੱਥੋਂ ਵੱਜੀ ਹੈ, ਕਿਹੜੀ ਕਿਹੜੀ ਜਗ੍ਹਾ ਤੋਂ ਵੱਜੀ ਹੈ, ਠੀਕ ਹੈ?
ਕਿਹੜੀ ਐਡੀ ਪੰਜਾਬ ਦੀ ਚਵਲ ਏ ਉਹ ਜਿਹੜੀ ਤੇਰੇ ਤੇ ਪੈਸਾ ਲਾਈ ਲੱਗੀ ਜਾਂਦੀ ਏ? ਹੈਂ, ਕਮਾਲ ਦੀ ਗੱਲ ਏ। ਹੈਂ, ਪਤਾ ਨਹੀਂ ਕਿਹੜਾ ਚਵਲ ਜਿਹੜਾ ਤੇਰੇ ਤੇ ਪੈਸੇ ਲਾਈ ਜਾਂਦਾ, ਤੇਰੇ ਵਰਗੀ ਚਵਲ ਤੇ।
ਆਪਣੇ ਦਿਮਾਗ ਪੁੱਠੇ ਸਿੱਧੇ ਨਾ ਘੁਮਾਓ। ਨਾਲੇ ਤੁਹਾਨੂੰ ਇਹ ਜਿਹੜੀ ਪ੍ਰੋਬਲਮ ਹੁੰਦੀ ਪਈ ਹੈ ਨਾ ਕਿ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਕਿੱਥੇ ਕੀ ਹੋਇਆ ਸੀ, ਕੌਣ ਕਿੱਦਾਂ ਦਾ ਹੈ, ਕਿਹਨੂੰ ਪੈਸਿਆਂ ਦੀ ਭੁੱਖ ਹੈ, ਕਿਹਨੂੰ ਕੀ ਹੈ, ਕਿਹਨੂੰ ਉਹ ਹੈ। ਜਿਹੜਾ ਵੀ ਬੰਦਾ ਤੁਹਾਨੂੰ ਮੈਸੇਜ ਕਰਦਾ ਪਿਆ ਨਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਜਿਹਨੇ ਵੀ ਤੁਹਾਨੂੰ ਜੋ ਵੀ ਦੱਸਿਆ, ਉਹਦੀਆਂ ਗੱਲਾਂ 'ਚ ਆ ਕੇ ਤੁਸੀਂ ਮੈਨੂੰ ਕਹਿ ਰਹੇ ਹੋ। ਤੁਸੀਂ ਉਸ ਟਾਈਮ ਉੱਥੇ ਸੀ ਜਦੋਂ ਸਭ ਕੁਝ ਹੋਇਆ ਸੀ?
ਇਹ ਜਿਹੜਾ ਇੰਨਾ ਲਾਲ ਹੋਈ ਫਿਰਦੀ ਹੈ ਨਾ, ਇੱਕ ਉਹ RIMPLE ਰਿੰਪਸ ਨਹੀਂ ਗਾ ਹੈਗਾ ਰੋਸਟਡ ਇਹ ਮੁੰਡਾ, ਹਨਾ, ਉਹ ਰੋਮਾਂਚਿਕ ਪ੍ਰੋਗਰਾਮ ਜੇ ਕਰਦਾ, ਇਹ ਉਹਦੇ ਤੇ ਤਵਾ ਲਾਣ ਡਈ ਜੇ। ਇਹ ਆਂਦੀ ਮੈਨੂੰ ਸਾਰਾ ਪਤਾ ਹੈ, ਜਿਹਦਾ ਇਹ ਸਾਰੇ ਪਿੱਛੇ ਦਿਮਾਗ ਚੱਲਦਾ ਪਿਆ, ਕੌਣ ਕਿਵੇਂ ਕਰਵਾ ਰਿਹਾ, ਕਿਵੇਂ ਨਹੀਂ ਕਰਵਾ ਰਿਹਾ। ਜੇ ਤੈਨੂੰ ਪਤਾ ਹੈ ਤਾਂ ਤੂੰ ਦੱਸ, ਨਾਂ ਲੈ, ਡਰਨ ਵਾਲੀ ਕਿਹੜੀ ਗੱਲ ਏ? ਠੀਕ ਹੈ ਨਾ? ਜੇ ਤੈਨੂੰ ਐਡੀ ਤੇਰੀਆਂ ਆਈਡੀਆਂ ਬਰਬਾਦ ਹੋਣ ਡੀਆਂ, ਰਿਪੋਰਟਾਂ ਵੱਜਣ ਡੀਆਂ, ਨਾਂ ਲੈ ਅਗਲੇ ਦਾ, ਪਤਾ ਲੱਗੇ ਨਾਲੇ ਦੁਨੀਆ ਨੂੰ ਵੀ, ਕਿਉਂਕਿ ਤੈਨੂੰ ਕੁਝ ਪਤਾ ਹੀ ਕੋਈ ਨਹੀਂ ਗਾ। ਆਂਦੀ ਜਿਨ੍ਹਾਂ ਦੇ ਪਿੱਛੇ ਤੁਸੀਂ ਲੱਗੇ ਹੋ ਨਾ, ਮੈਂ ਚੰਗੀ ਤਰ੍ਹਾਂ ਜਾਣਨੀ ਆ, ਠੀਕ ਹੈ ਕਿ ਨਹੀਂ? ਆਂਦੀ ਤੁਸੀਂ ਉੱਥੇ ਸੋ, ਤੁਹਾਨੂੰ ਪਤਾ ਕੋਈ ਕੀ ਉੱਥੇ ਹੋਇਆ ਸੀ? ਤੇ ਤੂੰ ਦੱਸ ਦੇ। ਜੇ ਪਹਿਲੇ ਦਿਨੋਂ ਹੀ ਤੂੰ ਸੱਚ ਬੋਲਿਆ ਹੁੰਦਾ ਨਾ, ਤੇ ਲੋਕਾਂ ਨੇ ਤੇਰੀ ਹਰ ਇੱਕ ਗੱਲ ਤੇ ਵਿਸ਼ਵਾਸ ਕਰਨਾ ਸੀ ਤੇ ਇੱਕ ਤੇਰੇ ਕਰੈਕਟਰ ਤੇ ਉਂਗਲਾਂ ਨਹੀਂ ਸਨ ਚੁੱਕਣੀਆਂ ਹੈਗੀਆਂ।
ਤੇ ਅਮਨ ਦੀਦੀ ਜਸ ਭਾਈ ਅਮਨ ਨੂੰ ਮਿਲਣ ਆਏ ਨੇ, ਤੁਸੀਂ ਉਸ ਚੀਜ਼ ਤੇ ਕਹਿੰਦੇ ਪਏ ਹੋ ਕਿ ਆ ਮਤਲਬ ਕੱਢਣ ਆਏ ਆ, ਇਹਨਾਂ ਦੇ ਵਲੌਗ ਨਹੀਂ ਚੱਲੇ, ਇਹ ਉਹ, ਹੁਣ ਵਿਊਜ਼ ਲੈਣ ਆ ਗਏ ਨੇ। ਤੁਹਾਨੂੰ ਕੀ ਪ੍ਰੋਬਲਮ ਹੈ ਜੇ ਉਹ ਮੈਨੂੰ ਮਿਲਣ ਆਏ ਨੇ? ਜੇ ਉਹ ਮੈਨੂੰ ਪਿਆਰ ਕਰਦੇ ਨੇ, ਕੋਈ ਗੱਲ ਹੈ, ਉਹ ਤਾਂਹੀਓ ਮੈਨੂੰ ਮਿਲਣ ਆਏ ਨੇ ਨਾ।
ਇਹ ਜਿਹੜੇ ਇਹਨੂੰ ਗੱਡੀ 'ਚ ਘੁਮਾਉਂਦੇ ਫਿਰਦੇ ਨੇ ਨਾ, ਉਹਨਾਂ ਦੀ ਉਂਗਲ ਤੇ ਪੂਰਾ ਚੜ੍ਹੀ ਜੇ। ਇਹਨੇ ਉਹਨਾਂ ਦੇ ਪਿੱਛੇ ਲੱਗ ਕੇ ਨਾ ਆਪਣੀ ਫੱਟੀ ਪਹਿਲਾਂ ਵੀ ਪਚਾਈ ਏ, ਕਿਉਂਕਿ ਉਹਨਾਂ ਨੇ ਹੀ ਲੋਕ ਇੰਜ ਕਹਿੰਦੇ ਨੇ, ਲੋਕ ਇੰਜ ਕਹਿੰਦੇ ਨੇ, ਇਹਦੇ ਮਨ 'ਚ ਸ਼ੱਕ ਦਾ ਕੀੜਾ ਪੈਦਾ ਕੀਤਾ ਤੇ MAYANK ਨਾਲ ਇਹਨੇ ਰਿਸ਼ਤਾ ਤੋੜਿਆ। ਤੇ ਹੁਣ ਫੇਰ ਇਹਦੇ ਦਿਮਾਗ 'ਚ ਭਰ ਦਿੱਤਾ ਤੇ ਹੁਣ ਵੇਖੀਂ ਕੰਡਾ ਇਹਦਾ ਨਿਕਲਿਆ ਲੈ। ਇਹਨੂੰ ਕੀ ਪ੍ਰੋਬਲਮ ਹੈ ਤੁਹਾਡੇ ਅਮਨ ਜੱਸ ਦੇ ਤੇ ਤੇਰੇ ਮਿਲਣ ਦੇ ਵਿੱਚ? ਪਰ ਇਹ ਥੋੜ੍ਹਾ ਉਧਰੋਂ ਕੈਮਰੇ, ਕੈਮਰੋ ਕੈਮਰੀ ਉਧਰੋਂ ਉਧਰੀ ਹੋਏ ਹੋ। ਇਹ ਮਿਲਣਾ ਇਹਨੂੰ ਆਂਹਦੇ ਨੇ? ਇਹਨੂੰ ਤੇ ਮੈਂ ਹੋਰ ਮੂੰਹੋਂ ਨਿਕਲਣ ਲੱਗਾ ਸੀ।
ਕੱਲ੍ਹ ਨੂੰ ਤੁਹਾਡੇ ਘਰ ਵੀ ਕੁੜੀ ਆਉਣੀ ਆ ਕੋਈ। ਇਸ ਕਰਕੇ ਆਪਣੇ ਕੰਮ ਨਾਲ ਕੰਮ ਰੱਖੋ। ਮੇਰੇ ਬਾਰੇ ਕੁਝ ਪੁੱਠਾ ਸਿੱਧਾ ਬੋਲਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਆਪਣੀ ਜ਼ੁਬਾਨ ਮੇਰੇ ਵਾਸਤੇ ਗੰਦੀ ਕਰੋਗੇ ਤੇ ਮੈਂ ਜ਼ਿਆਦਾ ਗੰਦੀ ਕਰਕੇ ਦੱਸਾਂਗੀ ਫਿਰ।
ਆਂਹਦੀ ਇਸ ਤਰ੍ਹਾਂ ਨਾ ਬੋਲੋ, ਤੁਹਾਡੇ ਘਰ ਵੀ ਕੁੜੀ ਆਉਣੀ ਏ, ਠੀਕ ਹੈ ਕਿ ਨਹੀਂ? ਇਹਦਾ ਮਤਲਬ ਵੀ ਇਹੋ ਜਿਹੇ ਬੰਦਿਆਂ ਤੋਂ ਰਿਪਲਾਈ ਕਰਨ ਡਈ ਏ, ਕੁੜੀ ਆਉਣੀ ਏ। ਕੁੜੀਆਂ ਦਾ ਹੁਣ ਤੈਨੂੰ ਚੇਤਾ ਆ ਗਿਆ? ਉਦੋਂ ਤੇ ਆਂਹਦੇ ਅਸੀਂ ਆਪਣੀ ਮਰਜ਼ੀ ਕਰਾਂਗੇ, ਲੋਕੀ ਕਾਹਤੋਂ ਬੋਲਦੇ ਪਏ ਨੇ? ਠੀਕ ਹੈ ਕਿ ਨਹੀਂ? ਲੋਕਾਂ ਨੇ ਕੁੜੀਆਂ ਤੇਰੇ ਵਰਗੀਆਂ ਨਹੀਂ ਰੱਖੀਆਂ ਹੈਗੀਆਂ, ਨਾ ਤੇਰੇ ਮਾਂ ਪਿਓ ਵਰਗੇ ਨੇ ਲੋਕਾਂ ਦੇ ਮਾਂ ਪਿਓ, ਜਿਹੜੀ 5 ਮਹੀਨੇ ਆਪਣੀ ਕੁੜੀ ਨੂੰ ਬੇਗਾਨੇ ਬੰਦੇ ਦੇ ਨਾਲ ਰਾਤਾਂ ਦਿਨ ਰਾਤ ਰੱਖ ਕੇ ਤੇ ਅੱਗੋਂ ਉਹਨੂੰ ਕੁਛ ਕਹਿਣਾ ਹੀ ਕੋਈ ਨਹੀਂ ਹੈਗਾ। ਆਹ ਕੁੜੀ ਵਾਲਾ ਜਿਹੜਾ ਮਿਹਣਾ ਨਾ, RIMPLE ਰਿੰਪਸ ਤੇ ਪੱਕਾ ਮਾਰਿਆ। ਉਹ ਵਿਚਾਰਾ ਇੰਨਾ ਚੰਗਾ ਬੰਦਾ, ਛੱਡ ਗੱਲਾਂ ਦਿਓ। ਇਹਨੂੰ ਬਸ ਹੁਣ ਮਿਰਚਾਂ ਲੜਨ ਡਈਆਂ ਨੀ। ਉਹਨੇ ਚੰਗੀ ਤਸੱਲੀ ਕਰਵਾਈ ਸੀ ਨਾ ਇਹਦੀ। ਹੁਣ ਇਹਨੂੰ ਮਿਰਚਾਂ ਲੱਗਣ ਡਈਆਂ ਨੇ ਵੀ ਮੇਰਾ ਝੂਠ ਉਜਾਗਰ ਕਰਤਾ ਉਹਨੇ।
ਕਿ ਜੇ ਮੈਂ ਤੁਹਾਨੂੰ ਕੁਝ ਗਲਤ ਨਹੀਂ ਨਾ ਬੋਲ ਰਹੀ ਤੇ ਤੁਹਾਡਾ ਵੀ ਕੋਈ ਹੱਕ ਨਹੀਂ ਬਣਦਾ ਮੇਰੇ ਬਾਰੇ ਗਲਤ ਬੋਲਣ ਦਾ। ਤੇ ਇਹ ਚੀਜ਼ ਮੈਂ ਲਾਸਟ ਵਲੌਗ ਵਿੱਚ ਨਹੀਂ ਸੀ ਦੱਸੀ, ਪਰ ਇਹਦੇ ਵਿੱਚ ਮੈਂ ਕਲੀਅਰ ਕਰਦਾਂ, ਜੋ ਮੇਰੀਆਂ ਆਈਡੀਆਂ ਬਾਰ-ਬਾਰ ਡਿਸੇਬਲ ਹੋ ਰਹੀਆਂ ਨੇ, ਮੇਰੇ YouTube ਦੇ ਨਾਲ ਵੀ ਪੰਗੇ ਲਿੱਤੇ ਜਾ ਰਹੇ ਨੇ, ਉਹ ਜੋ ਵੀ ਹੈ, ਜਾਂ ਤਾਂ ਆਪ ਹਟ ਜੇ, ਕਿਉਂਕਿ ਮੈਂ ਸਾਈਬਰ ਕ੍ਰਾਈਮ 'ਚ ਉਸ ਚੀਜ਼ ਦੀ ਰਿਪੋਰਟ ਕਰਵਾ ਦਿੱਤੀ ਹੋਈ ਹੈ। ਹੁਣ ਕਿਸ
ਬੜੇ ਝੂਠ ਮਾਰਦੀ ਏ, ਤਾਂ ਹੀ ਤੇ ਇਹਨੂੰ ਨਾਸਾਂ ਵੇਖੋ ਕਿਵੇਂ ਫੁਲਾ ਫੁਲਾ ਗੱਲਾਂ ਕਰਨ ਡਈ ਏ। ਇਸੇ ਕਰਕੇ ਹੀ ਇਹਨੂੰ ਮਿਰਚਾਂ ਲੜਨ ਡਈਆਂ ਨੇ। ਇਹ ਝੂਠ ਬੋਲਣਾ ਛੱਡ ਦਵੇ, ਐਨ ਸਹੀ ਵਲੋਗਿੰਗ ਕਰੇ ਤੇ ਲੋਕੀ ਇਹਦਾ ਸਾਥ ਦੇਣ ਕੁੜੀ ਕਰਕੇ। ਕੁੜੀ ਕਰਕੇ ਸਾਥ ਦੇਣ, ਚਵਲ ਕਰਕੇ ਨਾ। ਜਿਹੋ ਜਿਹੀਆਂ ਵਿੱਚ ਚਵਲਾਂ ਮਾਰਨ ਲੱਗ ਜਾਂਦੀ ਏ। ਇੰਨੀ ਕੁ ਵੀਡੀਓ ਸੀ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।